ਸਰਕਾਰ ਨੇ ਇੱਕਦਮ ਫੈਸਲਾ ਕੀਤਾ ਸੀ ਕਿ ਜਿੰਨੀ ਛੇਤੀ ਹੋ ਸਕੇ ਜਿਹੜਾ ਢੱਠਾ ਹੋਇਆ ਅਕਾਲ ਤਖਤ ਹੈ, ਉਹਨੂੰ ਬਿਲਕੁਲ ਢਾਹ ਕੇ ਉਹਦੀ ਜਗ੍ਹਾ ਤੇ ਬਿਲਕੁਲ ਨਵਾਂ ਅਕਾਲ ਤਖਤ ਉਸਾਰ ਦਿੱਤਾ ਜਾਵੇ। ਉਸ ਮੌਕੇ ਜਿਹੜੀ ਸਿੱਖਾਂ ਦੀ ਜੁਝਾਰੂ ਧਿਰ ਸੀ, ਉਹ ਇਹ ਚਾਹੁੰਦੀ ਸੀ ਕਿ ਨਹੀਂ, ਇਹ ਯਾਦਗਾਰ, ਇਹ ਅਕਾਲ ਤਖਤ ਇਸੇ ਘਾਇਲ ਅਵਸਥਾ ਦੇ ਵਿੱਚ ਕਾਇਮ ਰਹਿਣਾ ਚਾਹੀਦਾ ਹੈ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਵੀ ਦੇਖਣ ਕਿ ਸਾਡੇ ਨਾਲ ਕੀ ਵਾਪਰਿਆ। ਫੋਟੋ ਤੋਂ ਤੁਸੀਂ ਉਹ ਅੰਦਾਜ਼ਾ ਨਹੀਂ ਲਾ ਸਕਦੇ ਜੋ ਉੱਥੇ ਜਾ ਕੇ ਉਸ ਅਕਾਲ ਤਖਤ ਨੂੰ ਦੇਖ ਕੇ ਬਣ। ਇਸ ਕੌਮ ਨੂੰ ਜਿਵੇਂ ਦਬਾਉਣਾ ਚਾਹੁੰਦੇ ਸੀ, ਜਿਹਦੇ 'ਚੋਂ ਇਹ ਸਾਰਾ ਕੀਤਾ ਗਿਆ ਕਾਂਡ ਕਿ ਇਹਨਾਂ ਤੇ ਇੱਕ ਵਾਰ ਅਜਿਹੀ ਸੱਟ ਮਾਰੋ ਕਿ ਮੁੜ ਕੇ ਕਈ ਪੁਸ਼ਤਾਂ ਤੱਕ ਦੁਬਾਰਾ ਉੱਠ ਨਾ ਸਕਣ। ਤੇ ਜੇ ਅਕਾਲ ਤਖਤ ਉਸੇ ਅਵਸਥਾ 'ਚ ਕਾਇਮ ਰਹਿ ਗਿਆ ਤਾਂ ਜੋ ਵੀ ਉਹਨੂੰ ਦੇਖਣਗੇ, ਉਹਦੇ ਮਨ ਦੇ ਵਿੱਚ ਰੋਹ ਤੇ ਗੁੱਸਾ ਪੈਦਾ ਹੋਊ, ਜਿਹੜਾ ਸਾਨੂੰ ਸੰਭਾਲਣਾ ਔਖਾ ਹੋ ਜਾਊ। ਇੰਦਰਾ ਗਾਂਧੀ ਨੇ ਉਸ ਮੌਕੇ ਪਾਰਲੀਮੈਂਟ ਦੇ ਵਿੱਚ ਇਹ ਬਿਆਨ ਦਿੱਤਾ ਸੀ ਕਿ ਸਾਨੂੰ ਪਤਾ ਲੱਗਿਆ ਕਿ ਸਿੱਖਾਂ ਦਾ ਇੱਕ ਵਰਗ ਅਕਾਲ ਤਖਤ ਨੂੰ ਉਸੇ ਹਾਲਤ ਵਿੱਚ ਕਾਇਮ ਰੱਖਣਾ ਚਾਹੁੰਦਾ ਹੈ, ਤੇ ਜੇ ਇਸ ਤਰ੍ਹਾਂ ਹੋ ਗਿਆ ਤਾਂ ਹਿੰਦੁਸਤਾਨ ਤਬਾਹ ਹੋ ਜਾਊ। ਉਹਨੂੰ ਲੱਗਦਾ ਸੀ ਕਿ ਦੇਸ਼ ਇੱਕ ਮੁੱਠ ਨਹੀਂ ਰਹਿਣਾ, ਦੇਸ਼ ਦੇ ਟੋਟੇ ਹੋ ਜਾਣਗੇ, ਪਤਾ ਨਹੀਂ ਕੀ ਕੁਝ ਹੋ ਜੂ, ਜਿਵੇਂ ਉਸ ਨੂੰ ਲੱਗਿਆ ਸੀ। ਸੋ ਇੰਨਾ ਫਿਕਰ ਸੀ ਉਹਨਾਂ ਨੂੰ, ਤੇ ਜਿਹਦੇ ਵਿੱਚੋਂ ਫਿਰ ਉਹਨਾਂ ਨੇ ਆਪਦੇ ਸਰਕਾਰੀ ਤਾਕਤ ਦੀ ਵਰਤੋਂ, ਧੱਕੇ ਦੀ ਵਰਤੋਂ ਕਰਕੇ ਆਪਣੇ ਜਰ ਖਰੀਦ ਬੰਦਿਆਂ ਵੱਲੋਂ ਅਕਾਲ ਤਖਤ ਢਾਹ ਕੇ ਨਵਾਂ ਉਸਾਰਿਆ, ਜਿਹੜਾ ਬਾਅਦ ਦੇ ਵਿੱਚ ਜੁਝਾਰੂ ਸਿੰਘਾਂ ਨੇ ਮੁੜ ਕੇ ਫੇਰ ਢਾਹ ਕੇ ਕਿ ਦੁਸ਼ਮਣ ਦੇ ਹੱਥ ਦਾ ਬਣਿਆ ਹੋਇਆ ਅਕਾਲ ਤਖਤ ਸਾਨੂੰ ਮਨਜ਼ੂਰ ਨਹੀਂ, ਅਸੀਂ ਆਪ ਉਸਾਰਾਂਗੇ, ਕਿਉਂਕਿ ਢੱਠ ਤਾਂ ਚੁੱਕਾ ਹੀ ਸੀ। ਵਧੀਆ ਗੱਲ ਤਾਂ ਇਹ ਹੋਣੀ ਸੀ ਕਿ ਜੋ ਘਾਇਲ ਹੋਇਆ, ਜੋ ਤਬਾਹ ਹੋਇਆ, ਜਿੱਥੋਂ ਪਤਾ ਲੱਗੇ ਕਿ ਕਿਸ ਕਿਸਮ ਦਾ ਨੁਕਸਾਨ ਕੀਤਾ ਇਹਨਾਂ ਨੇ, ਕਿੰਨੀ ਤਬਾਹੀ ਮਚਾਈ ਆ, ਉਸ ਤਰ੍ਹਾਂ ਰਹਿੰਦਾ, ਪਰ ਉਹ ਨਹੀਂ ਰਿਹਾ ਸੀ। ਉਸ ਤੋਂ ਬਾਅਦ ਚਲੋ ਦੁਬਾਰਾ ਅਕਾਲ ਤਖਤ ਉਸਰਿਆ। ਉਸ ਮੌਕੇ ਮੈਨੂੰ ਯਾਦ ਆ, ਮੈਂ ਇੱਕ ਕਿਸੇ ਬਹੁਤ ਵੱਡੇ ਵਿਦਵਾਨ ਨੂੰ ਮਿਲਿਆ ਸੀ, ਅਚਾਨਕ ਮੇਰੀ ਮੁਲਾਕਾਤ ਹੋਈ। ਉਦੋਂ ਇਹੀ ਹੁੰਦਾ ਸੀ ਕਿ ਕੀ ਕੀਤਾ ਜਾਵੇ, ਅਕਾਲ ਤਖਤ ਦੁਬਾਰਾ ਉਸਾਰਿਆ ਜਾਵੇ, ਨਾ ਉਸਾਰਿਆ ਜਾਵੇ, ਉਹ ਤਾਂ ਉਹਨਾਂ ਨੇ ਰਹਿਣ ਨਹੀਂ ਦਿੱਤਾ, ਹੁਣ ਕੀ ਕੀਤਾ ਜਾਵੇ। ਉਹਨੇ ਮੈਨੂੰ ਕਿਹਾ ਸੀ ਕਿ ਦੇਖੋ, ਅਕਾਲ ਤਖਤ ਹੁਣ ਉਹ ਤਾਂ ਉਹਨਾਂ ਨੇ ਖਤਮ ਕਰਤੀ ਜਿਹੜੀ ਨਿਸ਼ਾਨੀ ਸੀ, ਹੁਣ ਤਾਂ ਇਹ ਦੁਬਾਰਾ ਹੀ ਬਣਨਾ ਹੈ। ਹੁਣ ਕਹਿੰਦਾ ਦੁਬਾਰਾ ਇਸ ਤਰ੍ਹਾਂ ਬਣੇ ਵੀ ਹਰ ਸਾਲ ਇੱਕ ਇੱਟ ਰੱਖ ਦਿਆ ਕਰੋ ਬਸ, ਹਜ਼ਾਰਾਂ ਸਾਲਾਂ ਤੱਕ ਪੁਸ਼ਤਾਂ ਆਉਣ ਤੇ ਉੱਥੇ ਇੱਟਾਂ ਲਾਈ ਜਾਣ। ਸੋ ਇਹਦੇ ਨਾਲ ਅਕਾਲ ਤਖਤ ਦੀ ਉਸਾਰੀ ਵੀ ਹੋਈ ਜਾਊ ਤੇ ਨਾਲ ਕੌਮ ਦੀ ਉਸਾਰੀ ਵੀ ਹੋਈ ਜਾਊ, ਇਹ ਦੋਵੇਂ ਅਮਲ ਇਕੱਠੇ ਚੱਲਣਗੇ। ਪਰ ਇੰਨੀ ਡੂੰਘੀ ਤੇ ਲੰਮੀ ਸੋਚ ਨੂੰ ਸਮਝਣ ਵਾਲੇ ਸਾਡੇ ਵਿੱਚ ਬਹੁਤੇ ਨਹੀਂ ਸੀ, ਕਿਉਂਕਿ ਜਜ਼ਬਾ ਹੈ, ਸਾਨੂੰ ਤਾਂ ਛੱਲਾਂ ਉੱਠਦੀਆਂ ਅੰਦਰੋਂ ਇੱਕਦਮ, ਉਹਦੇ 'ਚ ਕਈ ਅਸੀਂ ਆਪਦੇ ਨੁਕਸਾਨ ਵੀ ਕਰ ਜਾਂਦੇ ਹਾਂ। ਚਲੋ ਉਹ ਤਾਂ ਹੁਣ ਜੋ ਵਾਪਰ ਗਿਆ, ਅਸੀਂ ਉਹਦਾ ਕੁਝ ਨਹੀਂ ਕਰ ਸਕਦੇ। ਸੋ ਮੈਂ ਗੱਲ ਕਰ ਰਿਹਾ ਸੀ ਕਿ ਇਹ ਜਿਹੜੀ ਲੜਾਈ ਚੱਲਦੀ ਹੈ, ਫਿਰ ਜਿਹੜੀ ਲੰਬੀ ਚੱਲਦੀ ਹੈ, ਕਿ ਜੋ ਵਾਪਰ ਚੁੱਕਿਆ ਉਹਦੀ ਵਿਆਖਿਆ ਕਿਵੇਂ ਲੈ ਕੇ ਜਾਣੀ ਆ।
ਸੋ ਜਿਹਦੇ ਨਾਲ ਧੱਕਾ ਹੋਇਆ ਉਹਦੀ ਵਿਆਖਿਆ ਹੋਰ ਹੋਊ, ਜਿਹਨੇ ਕੀਤਾ ਉਹਦੀ ਵਿਆਖਿਆ ਹੋਰ ਹੋਊ। ਜਿਹਨੇ ਧੱਕਾ ਕੀਤਾ ਉਹਦੀ ਵਿਆਖਿਆ 'ਚ ਉਹਦਾ ਯਤਨ ਉਹਨੂੰ ਵਾਜਬ ਠਹਿਰਾਉਣ ਤੇ ਹੋਊ ਕਿ ਅਸੀਂ ਜੋ ਕੀਤਾ ਠੀਕ ਕੀਤਾ। ਜਿਹਦੇ ਨਾਲ ਵਾਪਰਿਆ ਉਸ ਦੀ ਵਿਆਖਿਆ ਇਹ ਹੋਊ ਕਿ ਸਾਡੇ ਨਾਲ ਬਹੁਤ ਨਜਾਇਜ਼ ਹੋਇਆ ਤੇ ਅਸੀਂ ਇਸ ਧੱਕੇ ਨੂੰ ਬਰਦਾਸ਼ਤ ਨਹੀਂ ਕਰ ਸਕਦੇ। ਉਹ ਫਿਰ ਗਾਹਾਂ ਆਪਦੇ ਰਾਹ ਉਲੀਕਦੇ।